ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਇੱਕ ਭਰਾ ਦੀ ਜ਼ਿੰਦਗੀ ਦੀ ਦਰਦਨਾਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆਂ ਕਿ ਕਿਵੇਂ ਆਪਣੇ ਆਪ ਦੇ ਹੀ ਖੂਨ ਦੇ ਰਿਸ਼ਤੇ ਆਪਣੇ ਨਾਲ ਧੋਖਾ ਕਰ ਜਾਂਦੇ ਆ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਦੁਨੀਆ ਤੁਰੀ ਕਿੱਧਰ ਨੂੰ ਜਾਂਦੀ ਆ ਬਈ। ਜਿਹੜੇ ਭਰਾ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗੇ ਆ, ਉਹ ਭਰਾ ਅੱਜ ਕੱਲ ਕੈਨੇਡਾ ਦੇ ਵਿੱਚ ਰਹਿ ਰਿਹਾ। ਚਲੋ ਜੀ, ਆਪਾਂ ਉਹਦੀ ਕਹਾਣੀ ਸ਼ੁਰੂ ਕਰਦੇ ਹਾਂ ਤੁਹਾਡੇ ਨਾਲ। ਪਹਿਲਾਂ ਉਹ ਭਰਾ ਪੰਜਾਬ ਦੇ ਵਿੱਚ ਰਹਿੰਦਾ ਹੁੰਦਾ ਤੇ ਜਿਹੜੀ ਉਹਦੀ ਭੈਣ ਹੁੰਦੀ ਆ, ਉਹ ਕੈਨੇਡਾ ਦੇ ਮੁੰਡੇ ਨਾਲ ਵਿਆਹੀ ਹੁੰਦੀ ਆ। ਉੱਥੇ ਉਹ ਸਿਟੀਜ਼ਨ ਹੁੰਦੇ ਨੇ, ਉਹਨਾਂ ਦਾ ਕੰਮ ਪੂਰਾ ਵਧੀਆ ਸੈੱਟ ਹੁੰਦਾ। ਤੇ ਉਸ ਤੋਂ ਜਦੋਂ ਭੈਣ ਉਧਰ ਸਿਟੀਜ਼ਨ ਹੋ ਜਾਂਦੀ ਆ, ਉਸ ਤੋਂ ਬਾਅਦ ਭੈਣ ਸੋਚਦੀ ਆ ਕਿ ਚੱਲ ਮੇਰਾ ਭਰਾ ਵੀ ਇੱਧਰ ਆ ਜੇ, ਹਨਾ, ਕਿਉਂਕਿ ਆਪਣੇ ਇੱਥੇ ਬਾਹਰ ਜਾਣ ਦਾ ਬਹੁਤ ਜ਼ਿਆਦਾ ਕਰੇਜ ਆ, ਬੜਾ ਲੋਕਾਂ ਨੂੰ ਕੀੜਾ ਕਿ ਬਾਹਰ ਬਾਹਰ ਬਾਹਰ। ਚਲੋ ਠੀਕ ਆ, ਮਜਬੂਰੀਆਂ 'ਚ ਬਾਹਰ ਜਾਣਾ ਵੀ ਪੈਂਦਾ, ਹਨਾ, ਪਰ ਜਿਹੜੇ ਚੰਗੇ ਸਰਦੇ ਵਰਦੇ ਘਰਾਂ ਦੇ ਵਿੱਚੋਂ ਨੇ, ਉਹ ਵੀ ਬਾਹਰ ਵਾਲੇ ਪਾਸੇ ਭੱਜ ਰਹੇ। ਚਲੋ ਜੀ, ਭੈਣ ਮੁੰਡੇ ਦੀ ਉੱਧਰੋਂ ਸਪਾਂਸਰਸ਼ਿਪ ਕਰਦੀ ਆ, ਕਾਗਜ਼ ਪੱਤਰ ਭੇਜਦੀ ਆ, ਮੁੰਡੇ ਦਾ ਵਿਜ਼ਟਰ ਵੀਜ਼ਾ ਅਪਲਾਈ ਕੀਤਾ ਜਾਂਦਾ, ਮੁੰਡੇ ਦਾ ਵੀਜ਼ਾ ਲੱਗ ਜਾਂਦਾ। ਚਲੋ ਜੀ, ਵੀਜ਼ਾ ਲੱਗ ਜਾਂਦਾ, ਉਸ ਤੋਂ ਬਾਅਦ ਮੁੰਡਾ ਉਡਾਰੀ ਮਾਰ ਜਾਂਦਾ ਕੈਨੇਡਾ ਨੂੰ। ਚਲੋ ਜੀ, ਜਦੋਂ ਮੁੰਡਾ ਕੈਨੇਡਾ ਪਹੁੰਚਦਾ, ਅੱਗੋਂ ਮੁੰਡੇ ਦੀ ਭੈਣ ਮੁੰਡੇ ਨੂੰ ਰਿਸੀਵ ਕਰਦੀ ਆ। ਫਿਰ ਹੌਲੀ ਹੌਲੀ ਉਹਨਾਂ ਦੇ ਜਿਹੜੇ ਕਾਗਜ਼ ਪੱਤਰ, ਉਹਨਾਂ ਨੂੰ ਵਰਕ ਪਰਮਿਟ ਦਵਾਉਂਦੇ ਆ। ਚਲੋ ਜਿਹੜੀ ਕਾਗਜ਼ੀ ਕਾਰਵਾਈ ਹੋਣ ਤੋਂ ਬਾਅਦ ਵਰਕ ਪਰਮਿਟ ਮਿਲ ਜਾਂਦਾ, ਉਸ ਤੋਂ ਬਾਅਦ ਮੁੰਡਾ ਕੰਮ ਤੇ ਲੱਗ ਜਾਂਦਾ। ਥੋੜ੍ਹੇ ਕੁ ਮਹੀਨੇ ਮੁੰਡਾ ਕੰਮ ਕੁੰਮ ਕਰਦਾ, ਉਸ ਤੋਂ ਬਾਅਦ ਮੁੰਡਾ ਕੀ ਕਰਦਾ, ਡਰਾਈਵਰੀ ਲਾਇਸੈਂਸ ਬਣਾ ਲੈਂਦਾ ਤੇ ਥੋੜ੍ਹੇ ਕੁ ਮਹੀਨਿਆਂ ਬਾਅਦ ਹੀ ਫਿਰ ਉਹ ਟਰਾਲੇ ਤੇ ਚੜ੍ਹ ਜਾਂਦਾ। ਚਲੋ ਜੀ, ਮੁੰਡਾ ਕਹਿੰਦਾ ਮੈਂ ਟਰਾਲਾ ਬਹੁਤ ਚਲਾਇਆ ਬਈ, ਬੜੀ ਮਿਹਨਤ ਕੀਤੀ, ਚਲੋ ਵਧੀਆ ਡਾਲਰ ਵੀ ਕੁੱਟੇ। ਕਹਿੰਦਾ ਚਲੋ ਜੀ, ਇਸ ਤਰ੍ਹਾਂ ਕਰਦੇ ਕਰਦੇ ਤਿੰਨ ਚਾਰ ਸਾਲ ਬੀਤ ਜਾਂਦੇ ਆ ਤੇ ਵਧੀਆ ਕਮਾਈ ਹੁੰਦੀ ਆ, ਪਿੰਡ ਵੀ ਵਧੀਆ ਕੋਠੀ ਇਕੱਠੀ ਪਾ ਲੈਂਦੇ ਆ, ਪੂਰਾ ਤਾਮਾ ਜਾਮਾ ਸੈੱਟ ਕਰ ਲੈਂਦੇ ਆ। ਤੇ ਚਲੋ ਜੀ, ਕਹਿੰਦਾ ਮੈਂ ਪੀਆਰ ਹੋ ਜਾਂਦਾ। ਕਹਿੰਦਾ ਜਦੋਂ ਮੈਂ ਪੀਆਰ ਹੋ ਜਾਂਦਾ ਤੇ ਫਿਰ ਸਾਰੇ ਕਹਿੰਦੇ ਵੀ ਹੁਣ ਇਹਦਾ ਵਿਆਹ ਕਰੀਏ, ਵਿਆਹ ਕਰੀਏ। ਕਹਿੰਦਾ ਚਲੋ ਜੀ, ਮੈਂ ਕੈਨੇਡਾ ਦੇ ਵਿੱਚ ਰਹਿੰਦਾ ਸੀ, ਮੈਂ ਉੱਥੇ ਸਾਰਾ ਮਾਹੌਲ ਦੇਖਿਆ ਹੀ ਸੀਗਾ, ਹੁਣ ਮੈਂ ਖੁੱਲ੍ਹ ਕੇ ਉਸ ਚੀਜ਼ ਬਾਰੇ ਨਹੀਂ ਬੋਲਣਾ ਚਾਹੁੰਦਾ। ਤੇ ਕਹਿੰਦਾ ਮੈਂ ਸੋਚਿਆ ਚੱਲ ਐਂ ਕਰਦੇ ਆ ਵੀ ਪੰਜਾਬ ਤੋਂ ਕਿਸੇ ਕੁੜੀ ਨਾਲ ਵਧੀਆ ਨਾਲ ਵਿਆਹ ਕਰਾ ਕੇ ਜ਼ਿੰਦਗੀ ਸ਼ੁਰੂ ਕਰਦੇ ਆ। ਕਹਿੰਦਾ ਚਲੋ ਜੀ, ਮੈਂ ਪੰਜਾਬ ਆ ਜਾਂਦਾ, ਘਰਦਿਆਂ ਨੂੰ ਪਹਿਲਾਂ ਇੱਕ ਦੋ ਕੁੜੀਆਂ ਦੀ ਦੱਸਾਂ ਪਈਆਂ ਹੁੰਦੀਆਂ ਨੇ। ਚਲੋ ਜੀ, ਉਹ ਮੈਨੂੰ ਦੇਖ ਜਾਂਦੇ ਆ। ਕਹਿੰਦਾ ਮੈਂ ਤਾਂ ਲੋਕਾਂ ਲਈ ਸੈੱਟ ਹੀ ਹੋਣਾ, ਕਿਉਂਕਿ ਮੈਂ ਪੀਆਰ ਹੋਣਾ ਕੈਨੇਡਾ ਦਾ, ਤੇ ਹੋਰ ਲੋਕਾਂ ਨੂੰ ਚਾਹੀਦਾ ਵੀ ਕੀ ਸੀਗਾ, ਹਨਾ। ਕਹਿੰਦਾ ਚਲੋ ਜੀ, ਮੈਨੂੰ ਰਿਸ਼ਤਾ ਹੋ ਜਾਂਦਾ, ਕੁੜੀ ਸਾਨੂੰ ਪਸੰਦ ਆ ਜਾਂਦੀ ਹੈ, ਵਧੀਆ ਸੋਹਣੀ ਸੁਨੱਖੀ ਕੁੜੀ ਹੁੰਦੀ ਹੈ। ਤੇ ਕਹਿੰਦਾ ਕੁੜੀ ਨੇ ਨਾ ਆਈਲੈਟਸ ਕਰੀ ਹੁੰਦੀ ਹੈ। ਮੈਨੂੰ ਕਹਿੰਦਾ ਮੈਨੂੰ ਐਂ ਸੀਗਾ ਵੀ ਨਾਲੇ ਤਾਂ ਆਈਲੈਟਸ ਕਰੀ, ਨਾਲੇ ਸੋਹਣੀ ਸੁਨੱਖੀ ਹੈ, ਵੀ ਜੇ ਮੈਂ ਹੁਣ ਵਿਆਹ ਕਰਾ ਕੇ ਚਲਾ ਗਿਆ ਫਿਰ ਕਾਫੀ ਟਾਈਮ ਲੱਗੂਗਾ, ਹਨਾ, ਉਸ ਤੋਂ ਬਾਅਦ ਫਿਰ ਕਾਗਜ਼ੀ ਕਾਰਵਾਈ ਕਰਾਂਗੇ ਤੇ ਫਿਰ ਕਿੰਨਾ ਟਾਈਮ ਬਾਅਦ ਲੈ ਕੇ ਚੱਲਾਂਗੇ, ਵੀ ਨਾਲ ਹੀ ਲੈ ਚੱਲਦੇ ਆ। ਨਾਲੇ ਕਹਿੰਦਾ ਪਤਾ ਨਹੀਂ ਕੀ ਉਹ ਦੱਸਦਾ ਸੀ ਭਰਾ ਕਿ ਉਹ ਮੈਡੀਕਲ ਦੀ ਪਤਾ ਨਹੀਂ ਕੀ ਪ੍ਰੋਬਲਮ ਦੇ ਵਿੱਚ ਆਉਂਦੀ ਸੀ, ਕੁਛ ਇੱਦਾਂ ਦੇ ਮੈਨੂੰ ਦੱਸਿਆ ਸੀ, ਮੈਨੂੰ ਹੁਣ ਭੁੱਲ ਗਈ ਗੱਲ ਉਹ। ਕਹਿੰਦਾ ਚਲੋ ਜੀ, ਮੇਰਾ ਵਿਆਹ ਹੋ ਜਾਂਦਾ। ਵਿਆਹ ਹੋਣ ਤੋਂ ਬਾਅਦ ਕਹਿੰਦਾ ਚਲੋ ਜੀ, ਵਧੀਆ ਇੰਜੋਏ ਕਰਦੇ ਹਾਂ, ਬਹੁਤ ਵਧੀਆ ਜ਼ਿੰਦਗੀ ਹੁੰਦੀ ਹੈ, ਘੁੰਮਦੇ ਫਿਰਦੇ ਹਾਂ। ਉਸ ਤੋਂ ਬਾਅਦ ਕਹਿੰਦਾ ਮੈਂ ਉਹਦੀ ਫਾਈਲ ਲਾਈ ਲਾਈ ਲਾ ਦਿੰਦਾ ਵਿਆਹ ਤੋਂ ਨਾਲ ਦੀ ਨਾਲ ਹੀ। ਬਾਅਦ 'ਚ ਤਿੰਨ ਕੁ ਮਹੀਨਿਆਂ ਬਾਅਦ ਉਹਦਾ ਵੀਜ਼ਾ ਆ ਜਾਂਦਾ ਕੁੜੀ ਦਾ। ਕਹਿੰਦਾ ਤੇ ਮੈਂ ਨਾਲ ਹੀ ਲੈ ਕੇ ਕੈਨੇਡਾ ਪਹੁੰਚ ਜਾਂਦਾ। ਕਹਿੰਦਾ ਚਲੋ ਜੀ, ਉੱਥੇ ਵਧੀਆ ਆਪਦਾ ਰਹਿੰਦੇ ਹਾਂ, ਇੰਜੋਏ ਕਰਦੇ ਹਾਂ। ਕਹਿੰਦਾ ਜਿਹੜੇ ਸ਼ਹਿਰ 'ਚ ਅਸੀਂ ਰਹਿੰਦੇ ਹਾਂ, ਉੱਥੇ ਹੀ ਇਹਦਾ ਚਾਚੇ ਦਾ ਮੁੰਡਾ ਰਹਿੰਦਾ ਹੁੰਦਾ, ਮੇਰੀ ਘਰ ਵਾਲੀ ਦਾ। ਕਹਿੰਦਾ ਕਹਿੰਦਾ ਚਲੋ ਜੀ ਮੈਂ ਇੱਕ ਮਹੀਨਾ ਕੁ ਉੱਥੇ ਰਹਿਣਾ। ਕਹਿੰਦਾ ਮਹੀਨੇ ਕੁ ਬਾਅਦ ਨਾ ਮੈਨੂੰ ਮਹੀਨੇ ਡੇਢ ਬਾਅਦ ਕੰਮ ਪੈ ਜਾਂਦਾ ਪੰਜਾਬ, ਕੋਈ ਜ਼ਰੂਰੀ ਕੰਮ, ਸਾਡਾ ਜ਼ਮੀਨ ਜਮੂਨ ਦਾ ਕੋਈ ਚੱਕਰ ਹੁੰਦਾ, ਮੈਨੂੰ ਉਹ ਕੰਮ ਪੈ ਜਾਂਦਾ, ਮੈਨੂੰ ਪੰਜਾਬ ਆਉਣਾ ਪੈ ਜਾਂਦਾ। ਕਹਿੰਦਾ ਮੈਂ ਮਹੀਨੇ ਕੁ ਬਾਅਦ ਫੇਰ ਮੁੜ ਕੇ ਜਦੋਂ ਕੈਨੇਡਾ ਜਾਂਦਾ ਤਾਂ ਮੈਂ ਜਾ ਕੇ ਕੀ ਦੇਖਦਾ ਕਿ ਜਿਹੜੀ ਮੇਰੀ ਘਰ ਵਾਲੀ ਪਹਿਲਾਂ ਮੇਰੇ ਅੱਗੇ ਪਿੱਛੇ ਘੁੰਮਦੀ ਸੀ ਭਮੀਰੀ ਵਾਂਗੂ, ਉਹ ਬੜੀ ਚੇਂਜ ਹੋ ਚੁੱਕੀ ਸੀਗੀ। ਮੰਨ ਲਾ ਉਹਦੀਆਂ ਗੱਲਾਂ ਬਾਤਾਂ, ਉਹਦਾ ਕੱਲ ਉਹਦਾ ਨੇਚਰ ਪੂਰਾ ਚੇਂਜ ਹੋ ਚੁੱਕਿਆ ਸੀਗਾ। ਕਹਿੰਦਾ ਇੱਕ ਵਾਰ ਤਾਂ ਮੇਰੇ ਦਿਮਾਗ 'ਚ ਗੱਲ ਆਈ ਯਾਰ ਵੀ ਕੋਈ ਪਿੱਛੋਂ ਹੋਰ ਨਾ ਜੱਬ ਖੜਾ ਹੋ ਗਿਆ ਹੋਵੇ। ਕਹਿੰਦਾ ਫਿਰ ਮੇਰੇ ਦਿਮਾਗ 'ਚ ਐਂ ਵੀ ਗੱਲ ਆਵੇ ਵੀ ਨਹੀਂ ਯਾਰ, ਪਤਾ ਨਹੀਂ ਮੈਂ ਮਹੀਨਾ ਉੱਥੇ ਲਾ ਕੇ ਆਇਆ, ਪਤਾ ਨਹੀਂ ਮੈਨੂੰ ਤਾਂ ਓਪਰਾ ਓਪਰਾ ਲੱਗੀ ਜਾਂਦਾ। ਕਹਿੰਦਾ ਮੈਨੂੰ ਸਮਝ ਨਾ ਆਵੇ, ਕਦੇ ਮੈਂ ਸ਼ੱਕ ਵਾਲੇ ਘੇਰੇ 'ਚ ਆ ਜਾਇਆ ਕਰਾਂ, ਕਦੇ ਸ਼ੱਕ ਵਾਲੇ ਘੇਰੇ 'ਚੋਂ ਬਾਹਰ ਨਿਕਲ ਜਾਇਆ ਕਰਾਂ, ਕਦੇ ਮੈਨੂੰ ਐਂ ਲੱਗਿਆ ਕਰੇ ਵੀ ਇਹ ਗਲਤ ਆ, ਕਦੇ ਐਂ ਲੱਗਿਆ ਕਰੇ ਮੈਂ ਗਲਤ ਆ। ਕਹਿੰਦਾ ਉਹ ਚੀਜ਼ ਨਾ ਮੇਰੇ ਦਿਮਾਗ ਤੇ ਭਾਰੀ ਹੁੰਦੀ ਗਈ। ਕਹਿੰਦਾ ਚਲੋ ਜੀ ਮੈਂ ਟਰਾਲੇ ਤੇ ਫਿਰ ਜਾਣ ਜੂਣ ਲੱਗ ਗਿਆ, ਪਰ ਉਹਦਾ ਸੁਭਾਅ ਨਹੀਂ ਬਦਲਿਆ ਕੁੜੀ ਦਾ। ਕਹਿੰਦਾ ਮੈਂ ਸੋਚਿਆ ਵੀ ਹੁਣ ਕੀ ਕਰੀਏ। ਕਹਿੰਦਾ ਮੇਰਾ ਇੱਕ ਯਾਰ ਮਿੱਤਰ ਸੀਗਾ, ਮੈਂ ਉਹਦੇ ਨਾਲ ਗੱਲ ਸਾਂਝੀ ਕੀਤੀ, ਯਾਰ ਇਸ ਤਰ੍ਹਾਂ ਕਰਕੇ ਯਾਰ ਵੀ ਮੇਰੀ ਘਰ ਵਾਲੀ ਬੜਾ ਬਦਲ ਗਈ ਹੈ ਯਾਰ, ਮੈਂ ਪਤਾ ਨਹੀਂ ਕੀ ਚੱਕਰ ਹੋ ਗਿਆ, ਬੜੀ ਵਧੀਆ ਸੀ, ਬੜੀ ਵਧੀਆ ਪਿਆਰ ਕਰਦੀ ਸੀ, ਬੜੀ ਹਾਂਜੀ ਹਾਂਜੀ ਕਰਦੀ ਸੀ, ਭਮੀਰੀ ਵਾਂਗੂ ਅੱਗੇ ਪਿੱਛੇ ਘੁੰਮਦੀ ਸੀ, ਵੀ ਹੁਣ ਤਾਂ ਮੇਰੀ ਗੱਲ ਹੀ ਨਹੀਂ ਸੁਣਦੀ। ਕਹਿੰਦਾ ਜਿਹੜਾ ਮੇਰਾ ਯਾਰ ਮਿੱਤਰ ਸੀ ਉਹ ਥੋੜ੍ਹਾ ਜਿਹਾ ਦਿਮਾਗੀ ਤੌਰ ਤੇ ਬੜਾ ਚਲਾਕ ਸੀ, ਚੁਸਤ ਚਲਾਕ ਸੀ। ਉਹ ਕਹਿੰਦਾ ਵੀ ਤੂੰ ਐਂ ਕਰ, ਤੂੰ ਜਿਵੇਂ ਰੂਟੀਨ ਤੇ ਕੰਮ ਤੇ ਜਾਂਦਾ, ਲੋਡ ਚੱਕਦਾ, ਤੂੰ ਲੋਡ ਐਵੇਂ ਹੀ ਚੱਕਣਾ, ਠੀਕ ਆ, ਤੂੰ ਉਹਨੂੰ ਘਰੇ ਕਹਿ ਕੇ ਜਾਈਂ ਵੀ ਮੈਂ ਚੱਲਿਆ ਲੋਡ ਚੱਕਣ, ਪਰ ਤੂੰ ਉਸ ਦਿਨ ਲੋਡ ਚੱਕੀ ਨਾ। ਕਹਿੰਦਾ ਕਹਿੰਦਾ ਉਸ ਦਿਨ ਤੂੰ ਰਾਤ ਨੂੰ ਵਾਪਸ ਆ ਜਾਈਂ, ਤੇ ਜੇ ਤਾਂ ਕਹਿੰਦਾ ਮਿੱਤਰਾਂ ਉਹਨੇ ਕੁਛ ਨਾ ਕੁਛ ਦਾਲ 'ਚ ਕਾਲਾ ਹੋਇਆ ਤਾਂ ਸਾਰੀ ਗੱਲ ਪ੍ਰੂਫ ਹੋ ਜੂਗੀ, ਤੇ ਜੇ ਉਹ ਸਹੀ ਹੋਈ ਤਾਂ ਫਿਰ ਆਰਾਮ ਨਾਲ ਘਰੇ ਇਕੱਲੀ ਸੁੱਤੀ ਪਈ ਹੋਊਗੀ, ਫਿਰ ਤੇਰੇ ਮਨ ਦਾ ਭੁਲੇਖਾ ਹੀ ਆ। ਕਹਿੰਦਾ ਚਲੋ ਜੀ ਮੈਂ ਉਹਦੀ ਗੱਲ ਪੱਲੇ ਬੰਨ੍ਹ ਲਈ। ਕਹਿੰਦਾ ਮੈਂ ਫਿਰ ਇੱਕ ਦਿਨ ਜਿਵੇਂ ਘਰੇ ਲੋਡ ਚੱਕਣ ਜਾਣਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੇਰੇ ਕੱਪੜੇ ਪੈਕ ਕਰ ਦੇ, ਮੈਂ ਲੋਡ ਚੱਕਣ ਚੱਲਿਆ, ਵੀ ਮੈਂ ਟਰਾਲੇ 'ਤੇ ਚੱਲਿਆ, ਕਿਉਂਕਿ ਟਰਾਲੇ ਮੈਂ ਅਮਰੀਕਾ ਨੂੰ ਚਲਾਉਂਦਾ ਸੀ, ਹਫ਼ਤੇ ਬਾਅਦ ਮੁੜਦਾ ਸੀ ਮੈਂ, ਹਫ਼ਤੇ ਬਾਅਦ, ਦਸ ਦਿਨਾਂ ਬਾਅਦ। ਕਹਿੰਦਾ ਕਹਿੰਦਾ ਚਲੋ ਜੀ ਉਹਨੇ ਮੇਰੇ ਕੱਪੜੇ ਕੁੱਪੜੇ ਪੈਕ ਕਰਤੇ, ਮੈਂ ਚੱਕਿਆ ਆਪਦਾ ਬੈਗ ਜਦ ਤੁਰ ਪਿਆ ਘਰੋਂ। ਤੇ ਕਹਿੰਦਾ ਮੈਂ ਰਾਹ 'ਚ ਜਾਂਦੇ ਜਾਂਦਿਆਂ ਤੇ ਕਹਿੰਦਾ ਮੈਂ ਕੀ ਕਰਿਆ ਵੀ ਪੰਜ ਡਾਲਰ ਦੀ ਤਾਂ ਚਾਬੀ ਜਿਹੀ ਬਣਦੀ, ਮੈਂ ਘਰ ਦੀ ਚਾਬੀ ਬਣਵਾ ਲਈ। ਕਹਿੰਦਾ ਮੈਂ ਜਾ ਕੇ ਕਿਸੇ ਆਪਣੇ ਮਿੱਤਰ ਪਿਆਰੇ ਕੋਲ ਬਹਿ ਜਾਂਦਾ। ਤੇ ਜਦੋਂ ਕਹਿੰਦਾ ਫਿਰ ਪੈਂਦੀ ਆ ਸ਼ਾਮ, ਜਦੋਂ ਮੰਨ ਲਾ ਹਨੇਰਾ ਜਿਹਾ ਹੋ ਜਾਂਦਾ, ਜਦੋਂ ਐਂ ਹੁੰਦਾ ਵੀ ਬਾਹਲੇ ਲੋਕ ਸ਼ਿਫਟਾਂ ਤੋਂ ਮੁੜ ਮੁੜ ਆਉਂਦੇ ਜਿਹਨੇ ਟਾਈਮ ਤੇ, ਤੇ ਕਹਿੰਦਾ ਉਸ ਟਾਈਮ ਮੈਂ ਕੀ ਕਰਿਆ ਵੀ ਮੈਂ ਉੱਧਰੋਂ ਚੱਕੀ ਗੱਡੀ ਤੇ ਘਰ ਨੂੰ ਮੁੜ ਆਇਆ। ਕਹਿੰਦਾ ਮੈਂ ਮੇਰੇ ਦਿਮਾਗ 'ਚ ਗੱਲ ਪਹਿਲਾਂ ਹੀ ਸੀ ਵੀ ਜੇ ਤਾਂ ਮੰਨ ਲਾ ਕੁਛ ਹੋਇਆ ਤਾਂ ਵੀ ਕਲੀਅਰ ਹੋ ਜਾਊਗਾ, ਤੇ ਜੇ ਭੁਲੇਖਾ ਹੋਇਆ ਤਾਂ ਵੀ ਕਲੀਅਰ ਹੋ ਜਾਊਗਾ। ਕਹਿੰਦਾ ਮੈਂ ਕੀ ਕਰਿਆ, ਮੈਂ ਘਰ ਵੜਨ ਤੋਂ ਪਹਿਲਾਂ ਮੋਬਾਈਲ ਦਾ ਕੈਮਰਾ ਔਨ ਕਰ ਲਿਆ, ਕਿਉਂਕਿ ਕਹਿੰਦਾ ਇੱਥੇ ਬੜੇ ਸਿਆਪੇ ਪੈ ਜਾਂਦੇ ਆ ਬਾਅਦ 'ਚ। ਤੇ ਕਹਿੰਦਾ ਚਲੋ ਜੀ ਮੈਂ ਲੌਕ ਖੋਲ੍ਹਦਾ, ਲੌਕ ਖੋਲ੍ਹ ਕੇ ਮੈਂ ਲੌਬੀ 'ਚ ਆਉਣਾ, ਲੌਬੀ ਤੋਂ ਬਾਅਦ ਮੈਂ ਜਦੋਂ ਅਗਲਾ ਲੌਕ ਖੋਲ੍ਹਦਾ ਨਾ, ਕਹਿੰਦਾ ਬਾਈ ਜਦੋਂ ਮੈਂ ਲੌਕ ਖੋਲ੍ਹ ਕੇ ਦੇਖਿਆ ਤੇ ਕਹਿੰਦਾ ਬਾਈ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਦੇਖ ਕੇ ਵੀ ਪੂਰਾ ਕੰਮ ਜ਼ੋਰਾਂ ਤੇ ਚੱਲ ਰਿਹਾ ਸੀ, ਪੂਰੀਆਂ ਰੰਗ ਰਲੀਆਂ ਮਨਾ ਰਹੇ ਸੀ ਦੋਵੇਂ ਜਣੇ। ਕਹਿੰਦਾ ਕਹਿੰਦਾ ਵੀ ਮੈਂ ਵੀਡੀਓ ਬਣਾ ਲਈ, ਵੀਡੀਓ ਬਣਾ ਕੇ ਜਦੋਂ ਜਦੋਂ ਮੈਨੂੰ ਦੇਖਿਆ ਉਹਨਾਂ ਨੇ ਤੇ ਕਹਿੰਦਾ ਉਹਨਾਂ ਦੇ ਰੰਗ ਉੱਡ ਗਏ, ਤੇ ਕਹਿੰਦਾ ਜਿਹੜਾ ਮੁੰਡਾ ਸੀਗਾ ਕਹਿੰਦਾ ਉਹ ਭੱਜ ਗਿਆ।
ਕਹਿੰਦਾ ਬਈ ਮੈਨੂੰ ਸਭ ਤੋਂ ਵੱਡਾ ਜਿਹੜਾ ਝਟਕਾ ਲੱਗਿਆ, ਮੈਨੂੰ ਇਹ ਨਹੀਂ ਸੀਗਾ ਵੀ ਵੀ ਆਹ ਘਰ ਵਾਲੀ ਨੇ ਕੀ ਕੁਛ ਕਰਤਾ। ਕਹਿੰਦਾ ਮੈਨੂੰ ਸਭ ਤੋਂ ਵੱਡਾ ਝਟਕਾ ਇਹ ਲੱਗਿਆ ਵੀ ਜਿਹੜਾ ਮੁੰਡਾ ਉਹਦੇ ਨਾਲ ਬਿਸਤਰ ਸਾਂਝਾ ਕਰੀ ਬੈਠਾ ਸੀ, ਉਹ ਉਹਦੇ ਸੱਕੇ ਚਾਚੇ ਦਾ ਮੁੰਡਾ ਸੀਗਾ। ਦੇਖ ਲਓ ਤੁਸੀਂ ਕੀ ਯਕੀਨ ਕਰੋਗੇ ਕਿਸੇ ਦੇ ਖੂਨ ਦੇ ਰਿਸ਼ਤਿਆਂ ਦਾ ਬਈ ਤੁਸੀਂ। ਸੱਕੇ ਚਾਚੇ ਦੇ ਮੁੰਡੇ ਨਾਲ ਤਾਏ ਦੀ ਕੁੜੀ ਸਾਰਾ ਕੁਝ ਕਰੀ ਜਾਂਦੀ ਸੀਗੀ। ਕਹਿੰਦਾ ਚਲੋ ਜਦੋਂ ਵੀਡੀਓ ਮੈਂ ਬਣਾ ਲਈ, ਕਹਿੰਦਾ ਮੇਰੀ ਘਰ ਵਾਲੀ ਉੱਡ ਕੇ ਮੈਨੂੰ ਪੈ ਗਈ, ਕਹਿੰਦਾ ਚੱਕ ਕੇ ਪੁਲਿਸ ਨੂੰ ਉਹਨੇ ਫੋਨ ਕਰਤਾ। ਕਹਿੰਦਾ ਚਲੋ ਜੀ ਪੁਲਿਸ ਆਉਂਦੀ ਹੈ, ਪੁਲਿਸ ਨੂੰ ਉਹਨੇ ਕਹਿ ਤਾ ਵੀ ਇਹਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਮੇਰੇ ਨਾਲ ਮੈਨੂੰ ਹਰਾਸਮੈਂਟ ਕਰਦਾ ਜੇ ਉਹ। ਕਹਿੰਦਾ ਪੁਲਿਸ ਮੈਨੂੰ ਚੱਕ ਕੇ ਲੈ ਗਈ ਭਰਾਵਾ। ਚਲੋ ਜੀ ਕੇਸ ਚੱਲ ਪਿਆ। ਚਲੋ ਜਦੋਂ ਕੇਸ ਚੱਲ ਪੈਂਦਾ ਤੇ ਕਹਿੰਦਾ ਉੱਥੇ ਸਾਰੇ ਕਾਗਜ਼ ਪੱਤਰ ਕਾਨੂੰਨੀ ਕਾਰਵਾਈ ਹੁੰਦੀ ਆ ਤੇ ਮੈਂ ਸਾਰੇ ਪ੍ਰੂਫ ਸਾਹਮਣੇ ਰੱਖ ਦਿੰਦਾ ਤੇ ਕਹਿੰਦਾ ਵੀ ਕੇਸ ਮੇਰੇ ਹੱਕ ਦੇ ਵਿੱਚ ਹੋ ਜਾਂਦਾ। ਤੇ ਕਹਿੰਦਾ ਮੈਨੂੰ ਉੱਥੇ ਕਿਹਾ ਵੀ ਜਾਂਦਾ ਮੇਰੇ ਵਕੀਲ ਵੱਲੋਂ ਵੀ ਜੇ ਤੂੰ ਚਾਹੁੰਨਾ ਵੀ ਮੈਨੂੰ ਜਿਹੜੀ ਹਰਾਸਮੈਂਟ ਹੋਈ, ਜਿਹੜਾ ਮੇਰਾ ਟਾਈਮ ਖਰਾਬ ਹੋਇਆ, ਮੇਰਾ ਟਾਈਮ ਪੈਸਾ ਵੇਸਟ ਹੋਇਆ, ਵੀ ਮੈਨੂੰ ਉਹ ਉਹਦਾ ਦੁੱਗਣਾ ਮਿਲੇ ਹਨਾ, ਕਹਿੰਦਾ ਉਹ ਤੈਨੂੰ ਦਵਾ ਦਾਂਗੇ। ਕਹਿੰਦਾ ਮੈਂ ਸੋਚਿਆ ਵੀ ਆਹ ਜੁੜੇ ਹੱਥ, ਵੀ ਇਹੋ ਜਿਹੀ ਮਾੜੀ ਜਨਾਨੀ ਮਗਰੋਂ ਲਹਿ ਜੇ, ਮੈਂ ਤੇ ਕੇਸ ਕੂਸ ਕੋਈ ਨਹੀਂ ਕਰਨਾ। ਕਹਿੰਦਾ ਜਿਹੜੇ ਮੇਰੇ ਸੱਸ ਸਹੁਰਾ ਸੀ ਉਹ ਵੀ ਉੱਧਰ ਆਏ ਸੀ, ਉਹਨਾਂ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ ਸੀ, ਉਹ ਵੀ ਉੱਥੇ ਉਹ ਹਫ਼ਤਾ ਦਸ ਦਿਨ ਪਹਿਲਾਂ ਹੀ ਆਏ ਸੀ। ਜਦੋਂ ਮੰਨ ਲਾ ਸਾਡਾ ਕੇਸ ਨਿਬੜਨ ਤੇ ਸਿਰੇ ਤੇ ਫਿਰਦਾ ਸੀਗਾ, ਉਦੋਂ ਮੰਨ ਲਾ ਮੇਰੇ ਸੱਸ ਸਹੁਰਾ ਉੱਧਰ ਕੈਨੇਡਾ ਵਾਲੇ ਆ ਜਾਂਦੇ ਆ। ਕਹਿੰਦਾ ਚਲੋ ਜੀ ਮੈਂ ਸੱਸ ਸਹੁਰੇ ਨੂੰ ਵੀ ਸਾਰੀ ਗੱਲ ਦੱਸੀ ਵੀ ਆਹ ਦੇਖ ਲਓ, ਵੀਡੀਓ ਦਿਖਾਤੀ। ਕਹਿੰਦਾ ਕਹਿੰਦਾ ਵੀਡੀਓ ਦੇਖਣ ਤੋਂ ਬਾਅਦ ਮੇਰੇ ਸਹੁਰੇ ਨੇ ਇੱਕ ਗੱਲ ਕਹੀ ਵੀ ਪੁੱਤ ਤੂੰ ਬਿਲਕੁਲ ਠੀਕ ਆ, ਵੀ ਸਾਡਾ ਹੀ ਖੂਨ ਮਾੜਾ ਸੀਗਾ। ਕਹਿੰਦਾ ਮੇਰੇ ਸਹੁਰੇ ਨੇ ਠੋਕ ਕੇ ਮੇਰੀ ਸਪੋਰਟ ਕੀਤੀ, ਮੇਰੀ ਸੱਸ ਨੇ ਵੀ ਠੋਕ ਕੇ ਮੇਰੀ ਸਪੋਰਟ ਕੀਤੀ। ਕਹਿੰਦਾ ਜਦੋਂ ਮੈਂ ਬਰੀ ਹੋ ਕੇ ਕੋਰਟ ਤੋਂ ਬਾਹਰ ਨਿਕਲਦਾ ਤੇ ਮੇਰੇ ਸੱਸ ਸਹੁਰਾ ਬਾਹਰ ਖੜ੍ਹੇ ਹੁੰਦੇ, ਕਹਿੰਦਾ ਮੇਰੇ ਸਹੁਰੇ ਨੇ ਪੱਗ ਲਾਹ ਕੇ ਮੇਰੇ ਪੈਰਾਂ 'ਚ ਰੱਖਤੀ। ਕਹਿੰਦਾ ਮੈਂ ਪੈਗ ਪੱਗ ਚੱਕੀ ਤੇ ਮੈਂ ਉਹਦੇ ਸਿਰ 'ਤੇ ਰੱਖਤੀ। ਮੈਂ ਕਿਹਾ ਡੈਡੀ ਜੀ ਤੁਹਾਡਾ ਕੋਈ ਕਸੂਰ ਨਹੀਂ, ਤੁਹਾਡੀ ਕੀ ਗਲਤੀ ਆ, ਤੁਸੀਂ ਤਾਂ ਅਜੇ ਥੋੜ੍ਹੇ ਦਿਨ ਪਹਿਲਾਂ ਇੱਥੇ ਆਏ ਹੋ ਹਨਾ, ਜੋ ਕੁਛ ਗਲਤ ਕੀਤਾ ਉਹਨੇ ਕੀਤਾ, ਉਹਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ, ਤੁਹਾਡਾ ਇਸ ਵਿੱਚ ਕੋਈ ਕਸੂਰ ਨਹੀਂ। ਕਹਿੰਦਾ ਵਿਚਾਰੇ ਰੋਏ ਵੀ ਧੋਏ ਵੀ, ਪਰ ਉਹਨਾਂ ਨੇ ਕਿਹਾ ਵੀ ਦੇਖ ਪੁੱਤ, ਸਾਡੇ ਲਈ ਅੱਜ ਤੋਂ ਉਹ ਮਰ ਗਈ, ਜਿਹੜੀ ਤੇਰੇ ਨਾਲ ਤੇਰੀ ਨਹੀਂ ਬਣੀ ਗੁਰੂ ਦੀ ਹਜ਼ੂਰੀ 'ਚ ਲਾਵਾਂ ਲੈ ਕੇ, ਸਾਡੀ ਕੀ ਲੱਗਦੀ ਹੈ। ਅਸੀਂ ਤੁਹਾਨੂੰ ਵੀਹ ਸਾਲ ਪਾਲਿਆ ਸਾਂਭਿਆ ਸੀਗਾ, ਉਸ ਤੋਂ ਬਾਅਦ ਉਹਨੇ ਸਾਰੀ ਉਮਰ ਤੇਰੇ ਨਾਲ ਕੱਟਣੀ ਸੀ ਹਨਾ। ਚਲੋ ਜੀ ਕਹਿੰਦਾ ਮੈਨੂੰ ਉਸ ਗੱਲ ਉਹ ਗੱਲ ਸੁਣ ਕੇ ਮਾੜਾ ਜਿਹਾ ਮਨ ਨੂੰ ਸਕੂਨ ਵੀ ਮਿਲਿਆ ਵੀ ਯਾਰ ਠੀਕ ਆ, ਦੁਨੀਆ ਤੇ ਇਹੋ ਜਿਹੇ ਮਾਂ ਪਿਓ ਵੀ ਹੈਗੇ ਆ ਜਿਹੜੇ ਸਹੀ ਨੂੰ ਸਹੀ ਕਹਿਣ ਵਾਲੇ ਆ, ਨਹੀਂ ਤੇ ਬਾਹਲੇ ਲੋਕ ਦੇਖੇ ਆ ਆਪਦੀਆਂ ਧੀਆਂ ਦਾ ਪੱਖ ਲੈਂਦੇ ਆ, ਬੇਸ਼ੱਕ ਦੀ ਧੀ ਲੱਖ ਗਲਤ ਹੋਵੇ। ਪਰ ਮੇਰਾ ਵੀਡੀਓ ਪਾਉਣ ਦਾ ਮਕਸਦ ਇੰਨਾ ਕੁ ਆ ਬਈ ਕਿ ਲੋਕਾਂ ਤੱਕ ਮੈਸੇਜ ਜਾਵੇ ਵੀ ਯਾਰ ਐਡਾ ਹੀ ਕਲਯੁੱਗ ਆ ਗਿਆ ਕਮ ਸੇ ਕਮ ਵੀ ਜੇ ਤੁਸੀਂ ਕਿਤੇ ਖੇਹ ਖਾਣੀ ਆ ਤਾਂ ਕਿਤੇ ਬਾਹਰ ਖਾ ਲਓ, ਪਰ ਵਿਆਹ ਤੋਂ ਬਾਅਦ ਇਹ ਕੰਮ ਮੇਰੇ ਹਿਸਾਬ ਨਾਲ ਘਰ ਉਜਾੜਦੇ ਹੁੰਦੇ ਆ, ਘਰ ਵੱਸਦੇ ਨਹੀਂ ਹੁੰਦੇ ਹਨਾ। ਵੀ ਇੱਕ ਮੁੰਡਾ ਵਿਚਾਰਾ ਕੈਨੇਡਾ ਤੋਂ ਸਪੈਸ਼ਲ ਕੁੜੀ ਨੂੰ ਵਿਆਹੁਣ ਲਈ ਆਉਂਦਾ, ਉੱਥੇ ਜਾ ਕੇ ਕੁੜੀ ਨੇ ਉਹਦੀ ਜ਼ਿੰਦਗੀ 'ਚ ਗੰਦ ਘੋਲਤਾ। ਉਹ ਕਹਿੰਦਾ ਬਈ ਹੁਣ ਤਾਂ ਮੈਨੂੰ ਵਿਆਹ ਦੇ ਨਾਂ ਤੋਂ ਹੀ ਨਫ਼ਰਤ ਹੋ ਗਈ, ਵਿਆਹ ਦੇ ਨਾਂ ਤੋਂ ਹੀ ਨਫ਼ਰਤ ਹੋ ਗਈ। ਤੇ ਕਹਿੰਦਾ ਅੱਜ ਵੀ ਚਲੋ ਕਦੇ ਨਾ ਕਦੇ ਉਹਨਾਂ ਉਹਦੇ ਮਾਂ ਪਿਓ ਮੈਨੂੰ ਉੱਥੇ ਮਿਲ ਜਾਂਦੇ ਆ, ਕਹਿੰਦਾ ਆਪਾਂ ਉਹਨਾਂ ਨੂੰ ਹੱਥ ਗੋਡੀ ਹੱਥ ਲਾ ਦਿੰਦੇ ਆ, ਚਲੋ ਜੀ ਉਹ ਵੀ ਵਿਚਾਰੇ ਅਸੀਸਾਂ ਦਿੰਦੇ ਆ। ਕਹਿੰਦਾ ਹੁਣ ਉਹ ਕੁੜੀ ਉਵੇਂ ਧੱਕੇ ਖਾਂਦੀ ਫਿਰਦੀ ਆ ਬਈ ਉੱਥੇ। ਤੇ ਤੁਸੀਂ ਦੇਖੋ ਵੀ ਕਿੱਡੀ ਵੱਡੀ ਸ਼ਰਮ ਵਾਲੀ ਗੱਲ ਆ ਵੀ ਇੱਕ ਸੱਕੇ ਚਾਚੇ ਦਾ ਮੁੰਡਾ ਤਾਏ ਦੀ ਕੁੜੀ ਨਾਲ ਫੜਿਆ ਗਿਆ, ਵੀ ਇਸ ਤੋਂ ਵੱਧ ਕੇ ਕੀ ਆਪਾਂ ਸੋਚ ਸਕਦੇ ਹਾਂ। ਇੱਥੋਂ ਤੱਕ ਕਲਯੁੱਗ ਆ ਗਿਆ, ਦੁਨੀਆ ਦੇਖ ਲਓ ਤੁਰੀ ਕਿੱਧਰ ਨੂੰ ਜਾਂਦੀ ਆ ਬਈ।
ਤਾਂ ਸਿਆਣੇ ਕਹਿੰਦੇ ਆ ਵੀ ਜਿਹੜੀ ਔਰਤ ਦੇ ਵਿੱਚ ਸਬਰ ਹੁੰਦਾ ਨਾ ਬਈ, ਔਰਤ ਦੇ ਵਿੱਚ ਸਬਰ ਹੀ ਸਭ ਤੋਂ ਵੱਡੀ ਚੀਜ਼ ਆ। ਜੇ ਔਰਤ ਦੇ ਵਿੱਚ ਸਬਰ ਆ ਨਾ ਬਈ, ਤਾਂ ਉਹ ਘਰ ਸਵਰਗਾਂ ਵਰਗਾ, ਤੇ ਜੇ ਔਰਤ ਸਬਰ ਸਬਰ ਤੋਂ ਹਿੱਲ ਗਈ ਤਾਂ ਉਸ ਘਰ ਨੂੰ ਨਰਕ ਹੋਣ ਤੋਂ ਕੋਈ ਨਹੀਂ ਬਚਾ ਸਕਦਾ, ਭਾਵੇਂ ਬੰਦਾ ਕਿੱਡਾ ਮਰਜ਼ੀ ਅਮੀਰ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋ ਸਕਦਾ ਮੇਰੀ ਵੀਡੀਓ ਦੇਖ ਕੇ ਕੋਈ ਇਸ ਰਾਹ ਤੇ ਤੁਰ ਰਿਹਾ ਹੋਵੇ ਤਾਂ ਉਹ ਮੁੜਨ ਬਾਰੇ ਸੋਚ ਲੇ, ਤੇ ਜਾਂ ਤੁਰਨ ਬਾਰੇ ਸੋਚ ਰਿਹਾ ਹੋਵੇ ਜਾਂ ਤੁਰ ਰਿਹਾ ਹੋਵੇ ਤਾਂ ਪਲੀਜ਼ ਇਸ ਰਾਹ ਤੋਂ ਮੁੜ ਆਓ। ਇਸ ਰਾਹ ਦੇ ਅੱਗੇ ਬਦਨਾਮੀ ਆ, ਕਾਲਖ ਆ, ਤੁਹਾਡੀ ਜ਼ਿੰਦਗੀ ਖਰਾਬ ਆ, ਹੋਰ ਇਸ ਤੇ ਅੱਗੇ ਕੁਛ ਵੀ ਨਹੀਂ। ਇਸ ਰਾਹ ਤੇ ਮੰਜ਼ਿਲ ਨਹੀਂ ਆਉਂਦੀ ਜਿਹੜੇ ਰਾਹ ਤੇ ਤੁਸੀਂ ਤੁਰ ਰਹੇ ਹੋ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ।